ਇਸ ਤਰ੍ਹਾਂ ਕਦਮਾਂ ਦੇ ਵਿੱਚ ਝੁਕਦਾ ਹੈ ਜਿਸ ਤਰ੍ਹਾਂ ਝਰਨਿਆਂ ਤੋਂ ਨਿਕਲੇ ਹੋਇਆ ਜਲ ਸਾਗਰ ਦੀ ਤਰਫ ਦੌੜਦਾ ਹੈ ਅਨੰਤ ਕਾਲ ਤੋਂ ਮਨੁੱਖ ਦੇ ਅੰਦਰ ਇਹ ਭੁੱਖ ਬੜੇ ਪਰਬਲ ਰੂਪ ਦੇ ਵਿੱਚ ਰਹੀ ਹੈ ਕਿ ਤਾਣ ਮਿਲੇ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਵੀ ਇੱਕ ਅਗੰਮੀ ਪੰਕਤੀ ਹੈ ਔਰ ਆਪ ਉਸ ਦੇਸ਼ ਤਾਣ ਤੇ ਮਾਣ ਨੂੰ ਮੰਗਦੇ ਰਹੇ ਮਾਣ ਮੰਗੋ ਤਾਣ ਮੰਗੋ ধন ਲక్ష్ਮੀ ਸੁਤ ਦੇ हे ਪ੍ਰਭੂ ਤੂੰ ਤਾਣ ਵੀ ਦੇ ਤੂੰ ਮਾਣ ਵੀ ਦੇ ਨਿਤਾਣਾ ਮਨੁੱਖ ਨਿਮਾਣਾ ਹੁੰਦਾ ਹੈ ਨਿਤਾਣੀ ਕੌਮ ਨਿਮਾਣੀ ਹੁੰਦੀ ਹੈ ਨਿਤਾਣਾ ਦੇਸ਼ ਨਿਮਾਣਾ ਹੁੰਦਾ ਹੈ ਔਰ ਆਮ ਕਹਾਵਤ ਹੈ ਕਮਜ਼ੋਰ ਮਨੁੱਖ ਮਰਨ ਤੋਂ ਪਹਿਲੇ ਹੀ ਮਰ ਜਾਂਦਾ ਹੈ ਕਮਜ਼ੋਰ ਦੇਸ਼ ਮੁਰਦਾ ਹੁੰਦਾ ਹੈ ਕਮਜ਼ੋਰ ਕੌਮਾਂ ਵਕਤ ਤੋਂ ਪਹਿਲੇ ਮਿਟ ਜਾਂਦੀਆਂ ਹਨ ਔਰ ਉਹਨਾਂ ਨੂੰ ਮਿਟਾਣ ਲੱਗਿਆਂ ਸ਼ਤਰੂ ਨੂੰ ਰੰਚਕਾ ਮਾਤਰ ਵੀ ਕੋਈ ਕਠਿਨਾਈ ਉਠਾਣੀ ਨਹੀਂ ਪੈਂਦੀ ਇਸ ਵਾਸਤੇ ਅਚੇਤਨ ਮਨ ਦੇ ਵਿੱਚ ਇਹ ਭਾਵਨਾ ਮਨੁੱਖ ਦੇ ਬਣੀ ਰਹਿੰਦੀ ਹੈ ਕਿ ਤਾਕਤ ਮਿਲੇ ਸ਼ਕਤੀ ਮਿਲੇ ਜਦ ਬ੍ਰਹਮ ਗਿਆਨੀਆਂ ਨੇ ਕਹਿ ਦਿੱਤਾ ਪ੍ਰਮਾਤਮਾ ਹੀ ਸ਼ਕਤੀ ਹੈ ਹੋਰ ਕੋਈ ਸ਼ਕਤੀ ਹੀ ਨਹੀਂ ਉਹ ਇੱਕ ਤਾਕਤ ਹੈ ਉਹ ਇੱਕ ਤਾਣ ਹੈ ਤਾਂ ਸਿਆਣੇ ਮਨੁੱਖ ਪ੍ਰਮਾਤਮਾ ਦੀ ਤਰਫ ਰਾਗਬ ਹੋਏ ਕਿੰਨੀ ਕੁ ਸ਼ਕਤੀ ਹੈ ਉਹ ਨਾਪ ਤੋਲ ਤੋਂ ਪਰੇ ਦੀ ਗੱਲ ਹੈ ਕੇਤਾ ਤਾਣ ਸਵਾਲਿਓ ਰੂਪ ਕਿਤਨਾ ਉਸ ਦਾ ਤਾਣ ਹੈ ਕਿੰਨੇ ਉਦ ਉਸਦੀ ਸੁੰਦਰਤਾ ਹੈ ਸਹਿ ਫਰਮਾਨ ਕਰਦਨ ਇਹ ਕੂਵਤ ਕਿਸ ਦੇਚ ਹੈ ਇਹ ਅੰਦਾਜ਼ਾ ਕੌਣ ਲਾ ਸਕਦਾ ਹੈ ਕਿਉਂਕਿ ਅੰਦਾਜ਼ੇ ਲਾਉਣ ਦੇ ਪੈਮਾਨੇ ਬੰਦੇ ਕੋਲ ਤਿੰਨ ਨੇ ਗਿਣ ਲੈਣਾ ਤੋਲ ਲੈਣਾ ਔਰ ਨਾਪ ਲੈਣਾ ਉਹ ਨਾਪ ਵਿੱਚ ਨਹੀਂ ਆਉਂਦਾ ਕੋਈ ਨਾ ਜਾਣੇ ਤੇਰਾ ਕਹਿਤਾ ਕੇਵਲ ਚੀਰਾ ਤੇਰਾ ਚੋਲਾ ਕਿੰਨਾ ਕੁ ਵੱਡਾ ਹੈ ਨਾਪ ਦੇਚ ਨਹੀਂ ਆਉਂਦਾ ਅਤੁੱਲ ਕਿਉਂ ਤੋਲਿਆ ਜਾਏ ਉਹ ਤੋਲ ਦੇ ਵਿੱਚ ਵੀ ਨਹੀਂ ਆਉਂਦਾ ਉਹਦੀਆਂ ਸਿਫਤਾਂ ਗਿਣਤੀ ਦੇ ਵਿੱਚ ਵੀ ਨਹੀਂ ਆਉਂਦੀਆਂ ਅੰਤ ਨਾ ਸਿਫਤੀ ਕਹਿਣ ਨਾ ਆਦ ਜੋ ਤੋਲ ਦੇ ਵਿੱਚ ਆ ਜਾਏ ਜੋ ਗਿਣਤੀ ਦੇ ਵਿੱਚ ਆ ਜਾਏ ਔਰ ਜੋ ਨਾਪ ਦੇ ਵਿੱਚ ਆ ਜਾਏ ਉਹਦੀ ਸੀਮਾ ਬਣ ਜਾਂਦੀ ਹੈ ਉਹ ਅਨੰਤ ਨਹੀਂ ਹੈ ਉਹਦੀ ਸੀਮਾ ਬਣ ਗਈ ਪ੍ਰਮਾਤਮਾ ਅਸੀਮ ਹੈ ਪਕੜ ਤੋਂ ਪਰੇ ਹੈ ਕਿਉਂਕਿ ਨਾਪ ਤੋਲ ਤੇ ਗਿਣਤੀ ਤੋਂ ਪਰੇ ਪਰਮ ਸ਼ਕਤੀ ਹੈ ਮਹਾਨ ਸ਼ਕਤੀ ਹੈ ਜਿਵੇਂ ਕਿਸੇ ਮਸ਼ੀਨ ਦੀ ਤਾਕਤ ਅਸੀਂ ਨਾਪਣੀ ਹੋਵੇ ਉਹਦੇ ਉੱਪਰ ਲਿਖਿਆ ਹੁੰਦਾ ਹੈ ਵੀ ਇੰਨੇ ਹॉर्स पावर ਦੀ ਹੈ ਬ੍ਰਹਿਮੰਡ ਵਿੱਚ ਕਿੰਨੀ ਕਿ ਸ਼ਕਤੀ ਹੈ ਪਰਮਾਤਮਾ ਵਿੱਚ ਕਿੰਨੀ ਕਿ ਸ਼ਕਤੀ ਹੈ ਅਸੀਂ ਨਹੀਂ ਨਾਪ ਸਕਦੇ ਨਹੀਂ ਤੋਲ ਸਕਦੇ ਗਿਣਤੀ ਮਿੰਤੀ ਦਾ ਉੱਥੇ ਕੋਈ ਅੰਦਾਜ਼ਾ ਨਹੀਂ ਪਰਮਾਤਮਾ ਦੀ ਪ੍ਰਾਪਤੀ ਤਾਣ ਦੀ ਪ੍ਰਾਪਤੀ ਹੈ ਸ਼ਕਤੀ ਦੀ ਪ੍ਰਾਪਤੀ ਹੈ ਤਾਕਤ ਦੀ ਪ੍ਰਾਪਤੀ ਤੇ ਜਦ ਤਾਣ ਮਿਲਦਾ ਹੈ ਤਾਂ ਮਾਣ ਦਾ ਮਿਲਣਾ ਸੁਭਾਵਿਕ ਹੋ ਜਾਂਦਾ ਹੈ ਕੁਦਰਤੀ ਹੋ ਜਾਂਦਾ ਹੈ ਤਾਣ ਸਤਪੁਰਸ਼ਾਂ ਨੇ ਆਲਮ ਪਰਸ਼ਾਂ ਨੇ ਕਈ ਤਰ੍ਹਾਂ ਦੇ ਮੰਨੇ ਨੇ ਤਨ ਦਾ ਤਾਣ ਧਨ ਦਾ ਤਾਣ ਬૌਧਿਕ ਤਾਣ ਫਿਰ ਮਾਨਸਿਕ ਤਾਣ ਔਰ ਅੰਤ ਦੇਚ ਮਨਿਆ ਹੈ ਅਧਿਆਤਮਕ ਤਾਣ ਅਧਿਆਤਮਕ ਸ਼ਕਤੀ ਤਨ ਦਾ ਤਾਣ ਇਹ ਵੀ ਆਪਣੀ ਥਾਂ ਤੇ ਖਾਸ ਦਰਜਾ ਰੱਖਦਾ ਹੈ ਪਹਿਲਵਾਨ ਦਾ ਰਿਸ਼ਟ ਪੁਸ਼ਟ ਸਰੀਰ ਤਾਕਤ ਦੀ ਬਕਾਇਦਾ ਇੱਕ ਨਮਾਇਸ਼ ਹੈ ਔਰ ਉਸ ਦਾ ਸਰੀਰ ਕਈਆਂ ਨੂੰ ਪ੍ਰਭਾਵਿਤ ਕਰਦਾ ਹੈ ਕونکہ ਪਹਿਲਵਾਨ ਦੇ ਸਰੀਰ ਵਿੱਚ ਆਮ ਸ਼ਰੀਰਾਂ ਦੇ ਨਾਲੋਂ ਜ਼ਿਆਦਾ ਤਾਕਤ ਹੈ ਇਸ ਵਾਸਤੇ ਸੰਸਾਰ ਦੇ ਵਿੱਚ ਉੱਚ ਪੱਧਰ ਦੇ ਪਹਿਲਵਾਨਾਂ ਦਾ ਵੀ ਮਾਣ ਹੈ ਸੜੇ ਦੇਸ਼ ਦੇ ਵਿੱਚ ਸਭ ਤੋਂ ਉੱਚੇ ਵੱਡੇ ਪਹਿਲਵਾਨ ਨੂੰ ਭਾਰਤ ਕੇਸ਼ਰੀ ਦਾ ਲਕਬ ਦਿੱਤਾ ਜਾਂਦਾ ਹੈ ਸਮੁੱਚੀ ਦੁਨੀਆ ਦੇ ਵਿੱਚ ਪਹਿਲਵਾਨ ਸਨਮਾਨ ਦੀ ਦ੍ਰਿਸ਼ਟੀ ਨਾਲ ਵੇਖੇ ਜਾਂਦੇ ਹਨ ਉਹਨਾਂ ਦੇ ਵੀ ਚੇਲੇ ਹੁੰਦੇ ਨੇ ਉਹਨਾਂ ਦੇ ਵੀ ਜਲੂਸ ਨਿਕਲਦੇ ਨੇ ਔਰ ਉਹਨਾਂ ਨੂੰ ਵੀ ਬੜੀ ਹਸਰਤ ਭਰੀ ਨਿਗਾਹ ਨਾਲ ਵੇਖਿਆ ਜਾਂਦਾ ਹੈ ਹੈ ਕਿ ਤਾਣ ਹੈ ਇਹ ਗਲ ਵਖਰੀ ਹੈ ਕਿ ਉਹ ਤਾਣ ਸਰੀਰਕ ਤਾਣ ਹੈ ਤਨ ਦਾ ਤਾਣ ਹੈ ਇਸ ਵਾਸਤੇ ਆਲੇ ਦੁਆਲੇ ਮਾਣ ਪ੍ਰਕਰਮਾ ਕਰਦਾ ਹੈ ਮਾਣ ਤੋਂ ਮੁਰਾਦ ਅਹੰਭਾਵ ਨਹੀਂ ਹੰਕਾਰ ਨਹੀਂ ਪ੍ਰਤਿਸ਼ਟਾ ਪਰ ਪ੍ਰਤਿਸ਼ਟਾ ਉੱਥੇ ਹੀ ਹੈ ਜਿੱਥੇ ਕੋਈ ਸ਼ਕਤੀ ਹੈ ਜਿੱਥੇ ਕੋਈ ਤਾਣ ਹੈ ਤਾਂ ਤਨ ਦਾ ਤਾਣ ਵੀ ਆਪਣੀ ਦੁਨੀਆ ਦੇ ਵਿੱਚ ਇੱਕ ਖਾਸ ਦਰਜਾ ਰੱਖਦਾ ਹੈ ਲੇਕਿਨ ਇਹ ਸਭ ਤੋਂ ਨਿਚਲੇ ਦਰਜੇ ਦਾ ਤਾਣ ਹੈ ਕਿਉਂਕਿ ਇਸ ਤਰ੍ਹਾਂ ਦਾ ਤਾਣ ਕੁਦਰਤ ਨੇ ਬਹੁਤ ਸਾਰੇ ਪਸ਼ੂਆਂ ਨੂੰ ਵੀ ਬਖਸ਼ਿਸ਼ ਕਰ ਰੱਖਿਆ ਹੈ ਮਨੁੱਖ ਦੇ ਸਰੀਰ ਨਾਲੋਂ ਤਾਕਤ ਕਈ ਗੁਣਾ ਜ਼ਿਆਦਾ ਪਸ਼ੂਆਂ ਦੇ ਵਿੱਚ ਹੈ। ਅਗਰ ਮਨੁੱਖ ਦੇ ਤਨ ਵਿੱਚ ਵੀ ਬਹੁਤ ਵੱਡਾ ਤਾਣ ਪੈਦਾ ਹੋ ਜਾਏ ਬੜੀ ਸ਼ਕਤੀ ਪੈਦਾ ਹੋ ਜਾਏ ਉਹ ਪੰਜ ਸੱਤ ਮਣ ਦਾ ਪੱਥਰ ਚੁੱਕ ਸਕੇ। ਔਰ ਉਹ ਕੁਸ਼ਤੀ ਵਿੱਚ ਭਾਰੀ ਬਰਖਮ ਮਨੁੱਖ ਨੂੰ ਵੀ ਹਰਾ ਸਕੇ, ਗਿਰਾ ਸਕੇ। ਤਾਂ ਇਸ ਦਾ ਪ੍ਰਭਾਵ ਸਮੁੱਚੇ ਜਗਤ ਤੇ ਪੈਂਦਾ ਹੈ। ਔਰ ਐਸੇ ਪੁਰਸ਼ ਦਾ ਸਨਮਾਨ ਵੱਧ ਜਾਂਦਾ ਹੈ। ਤਾਨ ਦੇ ਤਾਣ ਤੋਂ ਬਾਅਦ ਜੋ ਤਾਣ ਅਹਮ ਹੈ ਮਨੁੱਖੀ ਜਗਤ ਦੇ ਚ ਉਹ ਹੈ ਧਨ ਦਾ ਤਾਣ ਇੱਕ ਮੂਰਖ ਜਿਹਾ ਮਨੁੱਖ ਹੋਵੇ ਲਾਗਰ ਤੇ ਬਿਮਾਰ ਹੋਵੇ ਪਰ ਉਸ ਕੋਲ ਧਨ ਹੈ ਤਾਂ ਚੁਕੇ ਧਨ ਇੱਕ ਤਾਣ ਹੈ ਉਸ ਦਾ ਮਾਣ ਹੋਵੇਗਾ ਉਸ ਦੀ ਪ੍ਰਤਿਸ਼ਟਾ ਹੋਵੇਗੀ ਮਾਣ ਉਸ ਦੇ ਆਲੇ ਦੁਆਲੇ ਪ੍ਰਕਰਮਾ ਕਰੇਗਾ ਧਨਵੀ ਇੱਕ ਸ਼ਕਤੀ ਹੈ ਧਨਵੀ ਇੱਕ ਤਾਣ ਹੈ ਪਹਿਲਵਾਨ ਦੀ ਪੂਜਾ ਸ਼ਕਤੀ ਦੀ ਪੂਜਾ ਹੈ ਧਨਵਾਨ ਦੀ ਪੂਜਾ ਸ਼ਕਤੀ ਦੀ ਪੂਜਾ ਹੈ ਫਰਕ ਸਿਰਫ ਇਤਨਾ ਹੈ ਉਹ ਤਨ ਦੀ ਸ਼ਕਤੀ ਹੈ ਇਹ ਧਨ ਦੀ ਸ਼ਕਤੀ ਇੱਕ ਗਾਥਾ ਹੈ ਬੜੀ ਸੁੰਦਰ ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਸੰਬੰਧਿਤ ਹੈ ਬਹਾਦਰ ਸ਼ਾ ਮੁਗਲ ਸਮਰਾਟ ਨੇ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਆਪਣੇ ਸਿੰਘਾਸਣ ਤੇ ਬਿਠਾਇਆ ਕਦਮਾਂ ਦੇਚ ਉਹ ਆਪ ਬੈਠਾ ਇਸ ਭਰੀ ਹੋਈ ਮਹਿਫਿਲ ਦੇਚ ਇੱਕ ਸੈਦ ਵੀ ਬੈਠਾ ਸੀ ਜੋ ਬਹਾਦਰ ਸ਼ਾਦਾ ਇੱਕ ਤਰੀਕੇ ਦਾ ਰਾਜਗੁਰੂ ਸੀ ਭਾਵ ਦੇਣੀ تعلیم ਦੇਣ ਵਾਲਾ ਸੀ ਸੈਦ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸਿੰਘਾਸਣ ਤੇ ਬੈਠਿਆ ਹੋਇਆ ਵੇਖ ਕੇ ਅਗ ਬਗੋਲਾ ਹੋ ਗਿਆ ਆਪੇ ਤਬਾਰ ਹੋ ਗਏ ਕਿਉਂਕਿ ਬਹਾਦਰ ਸ਼ਾਹ ਨੇ ਕਦੀ ਵੀ ਇਸ ਸੈਦ ਨੂੰ ਆਪਣੇ ਸਿੰਘਾਸਣ ਤੇ ਨਹੀਂ ਬਿਠਾਇਆ ਸੀ ਸੈਦ ਖੁਦ ਹੈਰਾਨ ਇੱਕ ਅਨਮਤ ਦੇ ਗੁਰੂ ਇੱਕ ਅਨਮਤ ਦਾ ਰਹਿਬਰ ਉਹ ਸਿੰਘਾਸਣ ਤੇ ਬੈਠੇ ਔਰ ਵਕਤ ਦਾ ਬਾਦਸ਼ਾਹ ਉਸ ਦੇ ਕਦਮਾਂ 'ਚ ਬੈਠੇ ਹੈ ਇਰਖਾ ਖਾ ਗਿਆ ਜਲਨ ਪੈਦਾ ਹੋਈ ਭਾਦਰ ਸ਼ਾਹ ਤੇ ਤੇ ਗੁੱਸਾ ਉਹ ਨਾ ਕੱਢ ਸਕਿਆ ਪਰ ਉਹ ਗੁੱਸਾ ਕਢਣ ਲੱਗ ਪਿਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਆਖਣ ਲੱਗਾ ਤੁਸੀਂ ਜਗਤ ਗੁਰੂ ਹੋ ਤੁਹਾਨੂੰ ਲੋਕੀ ਵੱਲੀ ਅੱਲਾਹ ਕਹਿੰਦੇ ਨੇ ਤੁਸੀਂ ਦਸਵੇਂ ਗੁਰੂ ਨਾਨਕ ਕਹਲਾਏ ਜਾਂਦੇ ਹੋ ਪਰ ਤੁਸੀਂ ਦੱਸੋ ਤੁਹਾਡੇ ਕੋਲ ਸ਼ਕਤੀ ਕੀ ਹੈ ਤੁਹਾਡੇ ਕੋਲ ਅਜ਼ਮਤ ਕੀ ਹੈ ਤੁਹਾਡੇ ਕੋਲ ਕਰਾਮਾਤ ਕੀ ਹੈ تو صاحب گرو گوبن سنگھ جی مہاراج فرمان کرنے لگے سید شکتی ویخنی ہے کرامات ویکنی ہے لگا ہاں، کیونکہ پیغمبر اوتاری پورش دی ولی اللہ دی پہچان ہی شکتی تو ہے کرامات تو ہے عظمت تو ہے صاحب کہنے لگے ولی اللہ دی پہچان کس ڈھنگ نہ ہے سوال یہ نہیں سوال یہ ہے کہ کرامات ویکھنا چاہنا ہے تو عظمت ویکھنا چاہنا ہے شکتی ویکھنا چاہنا ہے تو شکتی اگر ویکھنی ہے پھر وسدی ہے بہادر شاہ واق نے بڑے سندر جو بھائی صاحب بھائی جی نے لکھے نے مارے بخشے دیر بہنا تس مکھ میں لک ازمت پینا ویکتے سی بہادر شاہ زبان چو نکلیا ہوا ایک اکھر ایک گل ہزار ہی من تیار ہے اے چاوے جس مار دے وے اے چاوے جس بخش دے وے زبان چو اکو گل نکلتی ہے سیکڑے ہاتھ جوڑ کے کھڑے ہو جن سا کہ لگے سید اے کرامات نہیں کی اے عظمت نہیں کی ہو ਤੋ ਦਿਨ ਰਾਤ ਇਸ ਕਰਾਮਾਤ ਨੂੰ ਵੇਖਦਾ ਹੈ ਤੇ ਅਜੇ ਸਮਝਿਆ ਨਹੀਂ ਕਿ ਕਰਾਮਾਤ ਕਿਸ ਨੂੰ ਕਹਿੰਦੇ ਅਜ਼ਮਤ ਕਿਸ ਨੂੰ ਕਹਿੰਦੇ ਸੈਦ ਕਹਿਣ ਲਗਾ ਅਗਰ ਇਹ ਕਰਾਮਾਤ ਹੈ ਇਹ ਅਜ਼ਮਤ ਹੈ ਤਾਂ ਇਹ ਬਾਦਰ ਸ਼ਾਹ ਦੇ ਮੂੰਹ ਦੇ ਚ ਵਸਦੀ ਹੈ ਤੁਹਾਡੇ ਕੋਲ ਕੀ ਹੈ ਤੁਸੀਂ ਕਿਹੜੀ ਤਾਕਤ ਰੱਖਦੇ ਹੋ ਤੁਹਾਡੇ ਕੋਲ ਕਿਹੜੀ ਸ਼ਕਤੀ ਹੈ ਤੋ ਗੁਰਗੋਬਿੰਦ ਸਿੰਘ ਜੀ ਮਹਾਰਾਜ ਨੇ ਜੇਬ ਦੇ ਚੋਂ ਇੱਕ ਸੋਨੇ ਦੀ ਮੋਰ ਕੱਢੀ ਔਰ ਉਸ ਮੋਰ ਨੂੰ ਉਸ ਵਕਤ ਦਿਨਾਰ ਆਖਿਆ ਜਾਂਦਾ ਸੀ ਮੁਗਲ ਕਾਲ ਦੇ ਵਿੱਚ ਹਿੰਦੁਸਤਾਨ ਦੇ ਜੋ ਸਿੱਕਾ ਰਾਜ ਸੀ ਖਾਸ ਕਰਕੇ ਬਾਦਰ ਸ਼ਾਹ ਦੇ ਵਕਤ ਉਹਨਾਂ ਨੇ ਸਿੱਕੇ ਦਾ ਨਾਮ ਦਿਨਾਰ ਰੱਖ ਦਿੱਤਾ ਸੀ ਤਾਂ ਸੋਨੇ ਦੀ ਮੋਰ ਨੂੰ ਇੰਜ ਹਥੇਲੀ ਤੇ ਰੱਖ ਕੇ ਸੈਦ ਨੂੰ ਮੁਖਾਤਬ ਕਰਦੇ ਪਾਤਸ਼ਾਹ ਕਹਿੰਦੇ ਨੇ ਪਿਖ ਦਿਨਾਰ ਜੋ ਹੱਥ ਹਮਾਰੇ ਇਹੋ ਅਜ਼ਮਤ ਲਿਓ ਦੁਤੀ ਵਿਚਾਰ ਹੈ ਇੱਕ ਦੂਜੀ ਕਰਾਮਾਤ ਹੈ ਇਹ ਵੇਖਦਾ ਪਿਆ ਧਨ ਸੰਸਾਰ ਦੀ ਸਾਰੀ ਹਲਚਲ ਇਹਦੇ ਆਲੇ ਦੁਆਲੇ ਘੁੰਮ ਰਹੀ ਹੈ ਔਰ ਇਹ ਧਨ ਇੱਕ ਮੂਰਖ ਤੇ ਲਾਗਰ ਕਮਜ਼ੋਰ ਬੰਦੇ ਕੋਲ ਹੋਵੇ ਉਸ ਦੀ ਮਾਨ ਪ੍ਰਤਿਸ਼ਟਾ ਹੋ ਜਾਂਦੀ ਹੈ ਸਾਹਿਬ ਗੁਰਗੰਨ ਸਾਹਿਬ ਜੀ ਮਹਾਰਾਜ ਦੀ ਬਾਣੀ ਦਾ ਵਿਆਖ ਕੋ ਨਾ ਵੜਾ ਮਾਇਆ ਵੜੇ ਆਈ ਮਨੁੱਖ ਨਹੀਂ ਵੱਡਾ ਦਰਸਲ ਉਸ ਦੇ ਕੋਲ ਜੋ ਧਨ ਹੈ ਉਸ ਕਰਕੇ ਲੋਕੀ ਉਸ ਨੂੰ ਵੱਡਾ ਵੱਡਾ ਕਹਿੰਦੇ ਨੇ ਉਸ ਦੀ ਵਡਿਆਈ ਬਣ ਜਾਂਦੀ ਹੈ ਪਰ ਵਾਸਤਵਿਕ ਸਾਹਿਬ ਕਹਿੰਦੇ ਨੇ ਸੋ ਵੱਡਾ ਜਿਨ ਰਾਮ ਲੇਵਲਾ ਮੁਖਤਸਰ ਜੇ ਸੈਦ ਸੁਣ ਕੇ ਅਗ ਬਗੋਲਾ ਹੋਇਆ ਜਦ ਮਹਾਰਾਜ ਨੇ ਕਿਹਾ ਇਹ ਧਨ ਵੀ ਇੱਕ ਤਾਣ ਹੈ ਕਿ ਸ਼ਕਤੀ ਹੈ ਇੱਕ ਅਜ਼ਮਤ ਹੈ ਕਰਾਮਾਤ ਹੈ ਤਾਂ ਸੁਨ ਸੈਦ ਬੋਲਿਓ ਤਜ ਮਾਉ ਨੇ ਤੁਮ મે ਕਰਾਮਾਤ ਹੈ ਕੌਣ ਸੈਦ ਔਖਾਉ ਕੇ ਕਹਿ ਲਗਾ ਬਈ ਇਹ ਕਰਾਮਾਤ ਤੇ ਆਖਰ ਧਨ ਦੀ ਹੋ ਗਈ ਨਾ ਸੋਨੇ ਦੀ ਹੈ ਤੁਹਾਡੇ ਵਿੱਚ ਕਿਹੜੀ ਕਰਾਮਾਤ ਤੁਹਾਡੇ ਵਿੱਚ ਕਿਹੜੀ ਸ਼ਕਤੀ ਹੈ ਸੁਣਦੇ ਅਸਾਰ ਮਹਾਰਾਜ ਨੇ ਮਯਾਨ ਚੋ ਤਲਵਾਰ ਕੱਢੀ ਸੁਨ ਸਤਿਗੁਰ ਸ਼ਮਸ਼ੀਰ ਨਿਕਾਸੀ ਸਭ ਮੇ ਛਟਾ ਸਮਾਨ ਪ੍ਰਕਾਸੀ ਉਹ ਸ਼ਮਸ਼ੀਰ ਐਸੀ ਚਮਕੀ ਜੈਸੇ ਆਸਮਾਨ ਵਿੱਚ ਬਿਜਲੀ ਚਮਕ ਜਾਂਦੀ ਤਤਛਨ ਬਦਨ ਪੀਤ ਹੋਏ ਗਏ ਲੋਚਨ ਸਮੁਖ ਨ ਕਰਤੇ ਭੈ ਸਾਰੀ ਮਹਿਫਿਲ ਦੇ ਚਿਹਰੇ ਪੀਲੇ ਪੈ ਗਏ ਸਾਰੇ ਦੰਗ ਰਹ ਗਏ ਏਕ ਹੀ ਹੋਇਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤਲਵਾਰ ਕੱਢ ਲਈਏ ਭਾਦਰ ਸ਼ਾ ਆਪਣੀ ਥਾਂ ਤੇ ਹੈਰਾਨ ਸੁਨ ਸਤਗੁਰ ਸ਼ਮਸ਼ੀਰ ਨਿਕਾਸੀ ਸਦਮੇ ਛਟਾ ਸਮਾਨ ਪ੍ਰਕਾਸੀ ਤਤ ਛਿਨ ਬਦਨ ਪੀਤ ਹੋਏ ਗਏ ਲੋਚਨ ਸਮੁਖ ਨ ਕਰਤੇ ਬੈ ਡਰਦਾ ਮਾਰਾ ਕੋਈ ਵੀ ਆਪਣੀ ਅੱਖਾਂ ਹੁਣ ਗੁਰਗੋਬਿੰਦ ਸਿੰਘ ਜੀ ਮਹਾਰਾਜ ਦੀ ਤਰਫ ਨਹੀਂ ਕਰਦਾ ਸੈਯਦ ਨੇ ਮੁਖਾਤਬ ਕਰਦੇ ਹੋਇਆ ਗੁਰਗੋਬਿੰਦ ਸਿੰਘ ਜੀ ਮਹਾਰਾਜ ਨੇ ਫਰਮਾਨ ਕੀਤਾ ਤੇਜ ਦੇਪਤ ਸ੍ਰੀ ਮੁਖਤੇ ਕਹੇ ਇਹ ਵੀ ਕਰਾਮਾਤ ਇਕ ਆਹ ਹੈ ਐ ਵੀ ਕ ਕਰਾਮਾਤ ਹੈ ਵੇਖਦਾ ਪਿਆ ਮੇਰੇ ਹੱਥ ਦੇ ਚ ਹੁਣ ਤੂੰ ਮੂੰਹੋਂ ਬੋਲ ਕਿ ਕਰਾਮਾਤ ਦਿਖਾਓ ਤੇ ਮੈਂ ਤੈਨੂੰ ਇਸ ਦੀ ਕਰਾਮਾਤ ਦਿਖਾਣਾ ਕੰਮਣ ਲੱਗ ਪਿਆ ਸੈਦ ਕਿਦਰ ਮੇਰੀ ਗਰਦਨ ਨਾ ਉਡਾ ਦੇਣ ਹੱਥ ਜੋੜ ਕੇ ਕਹਿਣ ਲੱਗਾ ਨਹੀਂ ਮਹਾਰਾਜ ਮੈਂ ਤੇ ਥੋੜਾ ਆਪ ਜੀ ਨਾਲ ਵਾਰਤਾ ਲਾਪ ਕਰਨੀ ਸੀ ਸਹਿਬ ਕਹਿਣ ਲੱਗੇ ਨਹੀਂ ਵਾਰਤਾ ਲਾਪ ਨਹੀਂ ਤੂੰ ਇਹ ਆਖਦਾ ਹੈ ਕਿ ਮੈਂ ਕੋਈ ਸ਼ਕਤੀ ਵੇਖਣੀ ਹੈ ਕਰਾਮਾਤ ਵੇਖਣੀ ਹੈ ਤੋ ਹੁਣ ਤੂੰ ਮੂੰਹ ਇਹ ਬੋਲ ਕਿ ਕਰਾਮਾਤ ਦਿਖਾਓ ਤੇਸੀ ਤੈਨੂੰ ਕਰਾਮਾਤ ਦਿਖਾਈਏ ਉਹਦੇ ਹੱਥ ਜੋੜ ਗਏ ਨਹੀਂ ਮਹਾਰਾਜ ਮੈਸਟਰਾਂ ਦਾ ਤੇ ਕੁਛ ਨਹੀਂ ਦੇਖਣਾ ਚਾਹੁੰਦਾ ਸੀ ਤੋਂ ਭਾਦਰ ਸ਼ਾਹੀ ਤਰਫ ਮੁਖਾਤਬ ਹੋ ਕੇ ਗੁਰਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਕਿ ਮੈਂ ਭਾਰਤ ਵਾਸੀਆਂ ਨੂੰ ਇਹ ਕਰਾਮਾਤ ਦੇਣ ਵਾਸਤੇ ਆਇਆ ਜੋ ਸ਼ਕਤੀਹੀਣ ਹੋ ਗਏ ਸਨ ਬੁਝਦਿਲ ਹੋ ਗਏ ਸਨ ਔਰ ਇਸ ਦੇਸ਼ ਨੂੰ ਗੁਲਾਮਾਂ ਨੇ ਗੁਲਾਮ ਬਣਾਇਆ ਹੈ ਇਹ ਤੇ ਸਾਰਾ ਜਗਤ ਜਾਣਦਾ ਹੈ ਇਸ ਦੇਸ਼ ਨੂੰ ਅਫਗਾਨੀਆਂ ਨੇ ਗੁਲਾਮ ਬਣਾਇਆ ਇਰਾਨੀਆਂ ਨੇ ਗੁਲਾਮ ਬਣਾਇਆ ਇੱਥੇ ਡੱਚ ਆਏ ਇੱਥੇ ਪੁਰਤਗੇਜ਼ ਆਏ ਇੱਥੇ ਅੰਗਰੇਜ਼ ਆਏ ਮੰਗੋਲ ਆਏ ਅਰਬ ਆਏ ਜੋ ਵੀ ਆਇਆ ਕਾਮਯਾਬ ਹੋਇਆ ਮਾਲਕ ਬਣ ਬੈਠਾ ਦੇਸ਼ ਦੇ ਮਾਲਕ ਗੁਲਾਮ ਬਣ ਗਏ ਦਾਸ ਬਣ ਗਏ ਹਮਲਾਵਰ ਮਾਲਕ ਬਣੇ ਔਰ ਇਹ ਗੁਲਾਮੀ ਇੱਕ ਦਿਨ ਦੀ ਨਹੀਂ ਇੱਕ ਮਹੀਨੇ ਦੀ ਨਹੀਂ ਇੱਕ ਸਾਲ ਦੀ ਨਹੀਂ ਇੱਕ ਸਦੀ ਦੀ ਨਹੀਂ ਸੈਂਕੜੇ ਸਾਲ ਤੱਕ ਇਹ ਦੇਸ਼ ਗੁਲਾਮ ਰਿਹਾ ਕਦੀ ਮੰਗੋਲਾਂ ਦਾ ਕਦੀ ਅਫਵਾਨੀਆਂ ਦਾ ਕਦੀ ਇਰਾਨੀਆਂ ਦਾ ਕਦੀ ਅਰਬ ਕਦੀ ਡੱਚ ਕਦੀ ਪੁਰਤਗេស ਕਦੀ ਫ੍ਰੈਂਚ ਤੇ ਕਦੀ ਅੰਗਰੇਜ਼ ਸਾਰਿਆਂ ਨੇ ਇਸ ਦੇਸ਼ ਨੂੰ ਗੁਲਾਮ ਬਣਾਇਆ ਕਾਰਨ ਭਾਰਤ ਵਾਸੀ ਸ਼ਕਤੀਹੀਣ ਹੋ ਚੁੱਕੇ ਅਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਦਰਸ਼ਾਹ ਨੂੰ ਮੁਖਾਤਬ ਕਰਕੇ ਕਹਿਣ ਲੱਗੇ ਇਹ ਜੋ ਕਰਾਮਾਤ ਵੇਖਣਾ ਚਾਹੁੰਦਾ ਸੀ ਸ਼ੈਦ ਹੁਣ ਹੱਥ ਜੋੜ ਕੇ ਖੜਾ ਹੈ ਡਰਦਾ ਮਾਰਾ ਬਸ ਮੈਂ ਇਹੀ ਕਰਾਮਾਤ ਦੇਣੀ ਹੈ ਭਾਰਤ ਵਾਸੀਆਂ ਨੂੰ ਤਾਂ ਕਿ ਇਹ ਆਪਣੇ ਦੇਸ਼ ਦੇ ਮਾਲਕ ਬਣ ਸਕਣ ਦੇਸ਼ ਦੇ ਵਿੱਚ ਰਹਿੰਦੇ ਹੋਇਆ ਆਪਣੇ ਘਰ ਦੇ ਵਿੱਚ ਰਹਿੰਦੇ ਹੋਇਆ ਗੁਲਾਮਾਂ ਦੀ ਤਰ੍ਹਾਂ ਨਾ ਰਹਿਣ ਦਾਸਾਂ ਦੀ ਤਰ੍ਹਾਂ ਨਾ ਰਹਿਣ ਮਾਲਕ ਦੀ ਤਰ੍ਹਾਂ ਰਹਿਣ ਸੁੱਤੀ ਹੋਈ ਬੀਰਸਦੀ ਕਲਾ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਗਾਇਆ ਮੁਖਤਸਰ ਅਰਜ਼ ਕਰਨ ਤੋਂ ਮੇਰੀ ਮੁਰਾਦ ਇਹ ਹੈ ਕਿ ਧਨ ਵੀ ਇੱਕ ਤਾਣ ਹੈ ਇੱਕ ਸ਼ਕਤੀ ਹੈ ਤੇ ਧਨਵਾਨ ਦੀ ਪੂਜਾ ਧਨ ਦੀ ਪੂਜਾ ਕਿਉਂਕਿ ਧਨ ਇੱਕ ਤਾਕਤ ਹੈ ਤਾਂ ਜਿੱਥੇ ਤਾਣ ਹੋਵੇਗਾ ਉੱਥੇ ਮਾਣ ਆ ਜਾਏਗਾ ਤਨ ਦੇ ਤਾਣ ਧਨ ਦੇ ਤਾਣ ਤੋਂ ਬਾਅਦ ਅਗਰ ਕੋਈ ਤਾਣ ਅਹਮ ਹੈ ਤਾਂ ਉਹ ਹੈ ਬੌਧਕ ਤਾਣ ਬੌਧਕ ਬਲ ਦਿਮਾਗੀ ਸ਼ਕਤੀ ਆਮ ਮਨੁੱਖਾਂ ਨਾਲੋਂ ਬੁੱਧੀ ਜ਼ਿਆਦਾ ਤੀਖਣ ਹੋਵੇ ਜ਼ਿੰਦਗੀ ਦੇ ਗਹਿਰੇ ਮਸਲਿਆਂ ਨੂੰ ਸਮਝ ਸਕੇ ਸੰਸਾਰ ਦੀ ਸਮੱਸਿਆਵਾਂ ਦਾ ਉਹਦੇ ਕੋਲ ਸਮਾਧਾਨ ਹੋਵੇ ਤੋ ਐਸੇ ਪੁਰਸ਼ ਦੀ ਵੀ ਪ੍ਰਤਿਸ਼ਠਾ ਵੱਧ ਜਾਂਦੀ ਹੈ ਬૌਧਕ ਬਲ ਰੱਖਣ ਵਾਲੇ ਕੁਝ ਪੁਰਸ਼ਾਂ ਨੂੰ ਅਕਬਰ ਨੇ ਆਪਣੇ ਦਰਬਾਰ ਦਾ ਰਤਨ ਆਖਿਆ ਸੀ ਇਨ੍ਹਾਂ ਰਤਨਾਂ ਦੇ ਛੋ ਜਨਾਬ ਫੈਜ਼ੀ ਕਵੀ ਰਹੇ ਰਾਜਾ ਮਾਨ ਸਿੰਘ ਮੁੱਲਾ ਦੋ ਪਿਆਜ਼ਾ ਬੀਰਬਲ ਔਰ ਤਾਨਸੈਂਦਾ ਖਾਸ ਅਸਥਾਨ ਸੀ ਇਨ੍ਹਾਂ ਮਨੁੱਖਾਂ ਨੂੰ ਰਤਨ ਆਖਣ ਤੋਂ ਮੁਰਾਦ ਇਤਨੀ ਸੀ ਕਿ ਆਮ ਮਨੁੱਖਾਂ ਨਾਲੋਂ ਇਹ ਜ਼ਿਆਦਾ ਸੂਝਵਾਨ ਸਨ। ਤੋਂ ਸੂਝ ਸਮਝ ਵੀ ਇੱਕ ਸ਼ਕਤੀ ਹੈ। ਇੱਕ ਤਾਣ ਹੈ। ਤੇ ਤਾਣ ਦੇ ਆਲੇ ਦੁਆਲੇ ਮਾਨ ਹੋਵੇਗਾ। ਸ਼ਾਇਰ ਲੋਗ, ਸੰਗੀਤਕਾਰ, ਮੂਰਤੀਕਾਰ, ਮੁਸਵਰ, ਔਰ ਸ਼ਾਸਤਰ ਵਿਦਿਆ ਦੇ ਗਿਆਤੇ ਇਸ ਤਰ੍ਹਾਂ ਦੇ ਜਿਹੜੇ ਪੁਰਸ਼ ਨੇ ਦਾਰਸ਼ਨਿਕ ਫਿਲਾਸਫਰ ਸੰਸਾਰ ਦੇ ਵਿੱਚ ਬੜੀ ਉਹਨਾਂ ਨੂੰ ਪ੍ਰਤਿਸ਼ਟਾ ਮਿਲਦੀ ਹੈ ਕਿਉਂਕਿ ਉਹਨਾਂ ਕੋਲ ਵੀ ਇੱਕ ਤਾਣ ਹੈ ਇਹ ਤਾਣ ਦਿਮਾਗੀ ਤਾਣ ਹੈ ਪਹਿਲਵਾਨ ਦੇ ਕੋਲ ਤਨ ਦਾ ਤਾਣ ਹੈ ਦਾਰਸ਼ਨਿਕ ਦੇ ਕੋਲ ਦਿਮਾਗ ਦਾ ਤਾਣ ਹੈ ਆਮ ਸਰੀਰਾਂ ਦੇ ਨਾਲੋਂ ਪਹਿਲਵਾਨ ਦਾ ਸਰੀਰ ਬਹੁਤ ਭਾਰੀ ਪਰਖਮ ਹੈ ਤੇ ਸ਼ਕਤੀਸ਼ਾਲੀ ਹੈ ਆਮ ਮਨੁੱਖਾਂ ਦੇ ਨਾਲੋਂ ਦਾਰਸ਼ਨਿਕ ਫਿਲਾਸਫਰ ਚਿੱਤਰਕਾਰ ਤੇ ਕਵੀ ਕੋਲ ਬૌਧਿਕ ਬਲ ਜ਼ਿਆਦਾ ਹੁੰਦਾ ਹੈ। ਲੇਕਿਨ ਇਤਨੀ ਗੱਲ ਸਪਸ਼ਟ ਹੈ ਕਿ ਤਨ ਦੀ ਸ਼ਕਤੀ ਨਾਲ ਕੋਈ ਹਿਰਦਾ ਸ਼ੁੱਧ ਨਹੀਂ ਆਉਂਦਾ। ਪਹਿਲਵਾਨ ਲਾਜ਼ਮੀ ਨਹੀਂ ਕਿ ਸੰਤ ਹੋਵੇ, ਭਗਤ ਹੋਵੇ। ਧਨવાન ਜ਼ਰੂਰੀ ਨਹੀਂ ਕਿ ਅੰਦਰੋਂ ਪਵਿੱਤਰ ਹੋਵੇ। ਇਸ ਸ਼ਕਤੀ দিয়া ਅੰਦਰ ਦੀ ਪਵਿੱਤਰਤਾ ਦੇ ਨਾਲ ਕੋਈ ਤੱਲਕ ਨਹੀਂ। ਇਸੇ ਤਰੀਕੇ ਨਾਲ ਬૌਧਿਕ ਬਲ ਰੱਖਣ ਵਾਲਾ ਪੁਰਸ਼ ਦਾਰਸ਼ਨਿਕ ਫਿਲਾਸਫਰ ਕਵੀ ਸੰਗੀਤਕਾਰ ਚਿੱਤਰਕਾਰ ਹਿਰਦੇ ਦਾ ਵੀ ਸ਼ੁੱਧ ਹੋਵੇ ਇਹ ਕੋਈ ਜ਼ਰੂਰੀ ਨਹੀਂ ਇਹ لازਮੀ ਨਹੀਂ ਕਈ ਦਫਾ ਸਦਾਚਾਰ ਦਿੱਤੇ ਕਵਿਤਾ ਲਿਖਣ ਵਾਲੇ ਦੁਰਾਚਾਰ ਦੀ ਅਗਨ ਦੇ ਚ ਜਲ ਰਹੇ ਹੁੰਦੇ ਹਨ ਅੰਮ੍ਰਿਤ ਦੇ ਉੱਤੇ ਗੀਤ ਲਿਖਣ ਵਾਲੇ ਆਪਣੀ ਜ਼ਿੰਦਗੀ ਨੂੰ ਕਈ ਦਫਾ ਜ਼ਹਿਰ ਬਣਾ ਲੈਂਦੇ ਨੇ ਪ੍ਰਕਾਸ਼ ਤੇ ਚਾਨਣੇ ਦੇ ਉੱਤੇ ਧੂਆਂ ਧਾਰ ਤਕਰੀਰ ਕਰਨ ਵਾਲੇ ਕਈ ਦਫਾ ਉਹਨਾਂ ਦੇ ਮਾਨਸਿਕ ਮੰਡਲ ਦੇ ਵਿੱਚ ਮਸਿਆ ਦੀ ਰਾਤ ਆਉਂਦੀ ਹੈ ਤਾਰੀਕੀ ਆਉਂਦੀ ਬਹੁਤ ਗਹਿਰੀਆਂ ਗੱਲਾਂ ਪਿਛਲੀ ਸਦੀ ਦੇ ਮਸ਼ਹੂਰੋ ਮਾਰੂਫ ਸ਼ਾਇਰ ਗ਼ਾਲिब ਨੇ ਆਖੀਆਂ ਸ਼ਾਇਰੀ ਦੀ ਦੁਨੀਆ 'ਚ ਕਵਿਤਾ ਦੀ ਦੁਨੀਆ 'ਚ ਉਸ ਦਾ ਆਪਣਾ ਇੱਕ ਖਾਸ ਥਾਂ ਆਰ ਇਕਬਾਲ ਜੈਸਾ ਸ਼ਾਇਰ ਵੀ ਕਹਿੰਦਾ ਹੈ ਕਿ ਮਨੁੱਖ ਦਾ ਦਿਮਾਗ ਕਿੱਥੇ ਤੱਕ ਪ੍ਰਵਾਸ ਕਰ ਸਕਦਾ ਹੈ ਕਿਤਨੀ ਬੁਲੰਦੀਆਂ ਨੂੰ ਛੂ ਸਕਦਾ ਹੈ ਇਹ ਪ੍ਰੇਰਨਾ ਮੈਨੂੰ ਗਾਲिब ਤੋਂ ਮਿਲੀ ਗਾਲिब ਬ੍ਰਹਮ ਗਿਆਨੀ ਦੀ ਤਰ੍ਹਾਂ ਹੀ ਕਹਿੰਦਾ ਹੈ ਬਾਜ਼ੀ ਚਾਏ ਇਤਫਾਲ ਹੈ ਦੁਨੀਆਂ ਮੇਰੇ ਆਗੇ ਇਹ ਸਾਰੀ ਦੁਨੀਆਂ ਇੱਕ ਬੱਚਿਆਂ ਦਾ ਖੇਲ ਹੈ ਹੁਣ ਭਗਤ ਵੀ ਕਹਿੰਦੇ ਨੇ ਇਹ ਜਗਤ ਬੱਚਿਆਂ ਦਾ ਖੇਲ ਹੈ ਆਵਨ ਜਾਣ ਇੱਕ ਖੇਲ ਬਨਾਇਆ ਆਗਿਆਕਾਰੀ ਕਿਨੀ ਮਾਇਆ ਗੁਰੂ ਅਰਜਨ ਦੇਵ ਜੀ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਕਹਿੰਦੇ ਜਗਤ ਦਾ ਤਮਾਸ਼ਾ ਹੀ ਮੈਂ ਵੇਖਣ ਵਾਸਤੇ ਆਇਆ ਔਰ ਜਗਤ ਸਵੈਮ ਇੱਕ ਤਮਾਸ਼ਾ ਹੈ ਮੈਂ ਹਾਂ ਪਰਮਪੁਰਖ ਕੋ ਦਾਸਾ ਦੇਖਣ ਆਇਓ ਜਗਤ ਤਮਾਸ਼ਾ ਗਾਲਿਬ ਵੀ ਕਹਿੰਦਾ ਹੈ ਸਾਰਾ ਸੰਸਾਰ ਇੱਕ ਖੇਲ ਹੈ ਪਰ ਖੇਲ ਬੱਚਿਆਂ ਦਾ ਖੇਲ ਹੈ ਬਾਜ਼ੀ ਚਾਏ ਇਤਫਾਲ ਹੈ دنیا میرے آگے ہوتا ہے شب و روز تماشا میرے آگے ایک بات ہے اورنگ سلیمان میرے نزدیک ایک کھیل ہے اجاز مسیحا میرے آگے تخت سلیمانی ایک بچے آندہ کھیل ہے حضرت عیسیٰ دے موجزے کیونکہ موجزے عیسیٰ نال جڑے ہوئے نے بھئی انہیں قبران دے چون ਮਰਦੇ ਜ਼ਿੰਦਾ ਕੀਤੇ ਬਿਮਾਰ ਦੇ ਸਿਰ ਤੇ ਹੱਥ ਰੱਖਿਆ ਤੰਦਰੁਸਤ ਕਰ ਦਿੱਤਾ ਅੰधे ਨੂੰ ਬਿਨਾਈ ਮਿਲ ਗਈ ਪਾਗਲ ਨੂੰ ਦਿਮਾਗ ਮਿਲ ਗਿਆ ਨਿਰਧਨ ਨੂੰ ਧਨ ਮਿਲ ਗਿਆ ਗ਼ਾਲिब ਕਹਿੰਦਾ ਹੈ ਬੱਚਿਆਂ ਦੀ ਖੇਲ ਹੈ ਇੱਕ ਬਾਤ ਹੈ ਅਜਾਜ਼ ਮਸੀਹਾ ਮੇਰੇ ਆ ਗਏ ਹਜ਼ਰਤ ঈਸਾ ਦੇ ਜਿਹੜੇ ਮੌਜੂਜ਼ੇ ਨੇ ਇਹ ਵੀ ਇੱਕ ਬੱਚਿਆਂ ਦਾ ਖੇਲ ਹੈ ਪ੍ਰਵਾਜ਼ ਗ਼ਾਲिब ਦੀ ਬੜੀ ਉੱਚੀ ਦਿਮਾਗੀ ਵਿਚਾਰਾਂ ਬੜੀਆਂ ਮਹਾਨ ਕਿਰਦਾਰ ਮਹਾਨ ਨਹੀਂ ਉੱਚੇ ਵਿਚਾਰ ਉੱਚੇ ਕਿਰਦਾਰ ਨੂੰ ਜਨਮ ਨਹੀਂ ਦੇ ਸਕਦੇ ਸ਼ਰਾਬ ਦਾ ਇਹ ਰਸੀਆ ਸੀ ਦਿਨ ਰਾਤ ਸ਼ਰਾਬ ਪੀ ਕੇ ਆਪਣਾ ਗਮ ਭੁਲਾਉਣ ਦੀ ਕੋਸ਼ਿਸ਼ ਕਰਦਾ ਸੀ ਇਨ੍ਹਾਂ ਉੱਚੇ ਵਿਚਾਰਾਂ ਨੇ ਉਸ ਦੀ ਜ਼ਿੰਦਗੀ ਦੀ ਸਮੱਸਿਆਵਾਂ ਨੂੰ ਕੋਈ ਸਮਾਧਾਨ ਨਹੀਂ ਦਿੱਤਾ ਸੀ ਔਰ ਮਰਦੇ ਦਮ ਤੱਕ ਵੀ ਸ਼ਰਾਬ ਦੀ ਲਤ ਦੇ ਚ ਰਿਆ ਕਹਿੰਦਨ ਜਦ ਇਸ ਦਾ ਦਮ ਨਿਕਲਣ ਲੱਗਾ ਤਾਂ ਆਲੇ ਦੁਆਲੇ شاਗਿਰਦ ਖੜੇ ਸਨ ਉਹ ਕਹਿਣ ਲੱਗੇ ਉਸਤਾਦ ਜੀ ਕੋਈ ਸੇਵਾ ਇਸ ਵਕਤ ਕਰਨੀ ਹੋਵੇ ਤੇ ਹੁਕਮ ਕਰੋ ਗਾਲਿਬ ਕਹਿਣ ਲੱਗਾ ਸ਼ਰਾਬ ਲਿਓ شاਗਿਰਦ ਕਹਿਣ ਲੱਗੇ ਅੱਲਾ ਦਾ ਨਾਮ ਲਿਓ ਜਾ ਰਹੇ ਹੋ ਸੰਸਾਰ ਤੋਂ ਤੋ ਗ਼ਾਲिब ਕਹਿੰਦਾ ਨਹੀਂ ਜੇ ਅੱਲਾ ਕੋਲ ਵੀ ਮੈਂ ਜਾ ਰਿਹਾ ਤੋ ਪੀ ਕੇ ਹੀ ਜਾਣਾ ਚਾਹਦਾ ਨਸ਼ੇ ਚ ਜਾਣਾ ਚਾਹਦਾ ਲਿਆਓ ਸ਼ਰਾਬ ਦੀ ਸੁਰਾਹੀ ਲਿਆਂਦੀ ਗਈ ਪਰ ਹੱਥਾਂ ਦੇ ਚ ਕੰਬੜੀ ਛੜੀ ਹੋਈ ਸੀ ਦਮ ਨਿਕਲ ਰਿਹਾ ਸੀ ਸਿਰਫ ਅੱਖਾਂ ਖੁੱਲੀਆਂ ਸਨ ਬਾਕੀ ਹੱਥਾਂ ਪੈਰਾਂ ਦੇ ਚੋਂ ਪ੍ਰਾਣ ਨਿਕਲ ਚੁਕੇ ਸਨ ਜਿਸ ਜਿਸ ਅੰਗ ਚੋਂ ਪ੍ਰਾਣ ਨਿਕਲ ਜਾਂਦੇ ਨੇ ਉਹ ਅੰਗ ساکਨ ਹੋ ਜਾਂਦੇ ਨੇ بے ਹਰਕਤ ਹੋ ਜਾਂਦੇ ਨੇ شاਗਿਰਦਾਂ ਨੇ ਦੇਖ ਲਿਆ ਉਸਤਾਦ ਜਾ ਰਿਹਾ ਹੈ ਉਹ ਸੁਰਾਈ ਚੁੱਕਣ ਲੱਗੇ ਰੋਕੀ ਬੋਲ ਕੇ ਰੋਕਿਆ ਕਹਿਣ ਲਗਾ ਨਹੀਂ ਰਹਿਣ ਦਿਓ ਗੋ ਹਾਥ ਮੈਂ ਜੁਮ ਬਸ ਨਹੀਂ ਅੱਖੋਂ ਮੇ ਤੋ ਦਮ ਹੈ ਰਹਿਣੇਂ ਦਿਓ ਅਭੀ ਸਾਗਰੋ ਮੀਨਾ ਮੇਰੇ ਆਗੇ ਇਹ ਠੀਕ ਹੈ ਮੇਰੇ ਹੱਥਾਂ ਚ ਦਮ ਨਹੀਂ ਮੈਂ ਨਹੀਂ ਚੁੱਕ ਸਕਦਾ ਇਹ ਪਿਆਲਾ ਪਰ ਮੇਰੀ ਅੱਖਾਂ 'ਚ ਤੇ ਦਮ ਹੈ ਮੈਂ ਵੇਖ ਸਕਦਾ ਮੈਂ ਵੇਖ ਕੇ ਪੀਵਾਂਗਾ ਮੈਂ ਵੇਖ ਕੇ ਆਪਣੇ ਆਪ ਨੂੰ ਤਸੱਲੀ ਦੇਵਾਂਗਾ ਇਤਨੀਆਂ ਬੁਲੰਦ ਵਿਚਾਰਾਂ ਜਗਤ ਨੂੰ ਦੇਣ ਵਾਲਾ ਖੁਦ ਜ਼ਿੰਦਗੀ ਦਲਦਲ ਦੇ ਵਿੱਚ ਫਸੀ ਹੋਈ ਹੈ ਦੁੱਖਾਂ ਦੇ ਪਰੇਸ਼ਾਨੀ ਤੇ ਬੇਚੈਨੀ ਦੇ ਇਸ ਵਾਸਤੇ ਤਨ ਦਾ ਤਾਣ ਧਨ ਦਾ ਤਾਣ ਬੌਧਿਕ ਤਾਣ ਮਾਣ ਨੂੰ ਤੇ ਜਨਮ ਦਿੰਦਾ ਹੈ ਮਾਣ ਤੇ ਬੜਾ ਮਿਲ ਜਾਂਦਾ ਹੈ ਪ੍ਰਤਿਸ਼ਠਾ ਤੇ ਬਹੁਤ ਮਿਲ ਜਾਂਦੀ ਹੈ ਪਰ ਜੀਵਨ ਦੀ ਮੂਲ ਸਮੱਸਿਆਵਾਂ ਨੂੰ ਕੋਈ ਸਮਾਧਾਨ ਨਹੀਂ ਮਿਲਦਾ ਉਹ ਬਣੀਆਂ ਰਹਿੰਦੀਆਂ ਦਿਮਾਗੀ ਤਾਣ ਤੋਂ ਬਾਅਦ ਬੌਧਿਕ ਬਲ ਤੋਂ ਬਾਅਦ ਸੰਸਾਰ ਦੇ ਵਿੱਚ ਜਿਸ ਤਾਣ ਦੀ ਚਰਚਾ ਹੈ ਉਹ ਹੈ ਰਾਜਸੀ ਤਾਣ ਕਿਸੇ ਨੂੰ ਕੁਰਸੀ ਮਿਲ ਗਈ ਹੈ ਅਹੁਦਾ ਮਿਲ ਗਿਆ ਹੈ ਤਾਂ ਇਹ ਵੀ ਇੱਕ ਤਾਣ ਹੈ ਇਹ ਵੀ ਇੱਕ ਸ਼ਕਤੀ ਹੈ ਆਲੇ ਦੁਆਲੇ ਮਾਣ ਪ੍ਰਕਰਮਾ ਕਰੇਗਾ ਉਦੀ ਪ੍ਰਤੀਸ਼ਟਾ ਹੋਵੇਗੀ ਬੜੀ ਪੂਜਾ ਹੋਵੇਗੀ ਰਾਸ਼ੀ ਤਾਣ ਤੋਂ ਬਾਅਦ ਜਿਸ ਤਾਣ ਦੀ ਧਾਰਮਿਕ ਦੁਨੀਆ ਦੇ ਚਰਚਾ ਹੈ ਉਹ ਹੈ ਮਾਨਸਿਕ ਤਾਣ ਕਿਸੇ ਮੰਤਰ ਦਾ ਵਿੱਚ بار-ਬਾਰ ਧਿਆਨ ਜੋੜ ਕੇ ਰਟਨ ਕਰਕੇ ਜਾਪ ਕਰਕੇ ਕੁਝ ਸ਼ਕਤੀ ਜੋ ਮਿਲਦੀ ਹੈ ਉਸ ਨੂੰ ਮਾਨਸਿਕ ਤਾਣ ਕਹਿੰਦੇ ਨੇ ਰiddhi ਜਾਂ सिद्धि ਗੁਪਤ ਹੋ ਜਾਣਾ ਪ੍ਰਗਟ ਹੋ ਜਾਣਾ ਉੱਡ ਜਾਣਾ ਥੱਲੇ ਆ ਜਾਣਾ ਇਸ ਤਰ੍ਹਾਂ ਦੀ ਸ਼ਕਤੀਆਂ ਅਕਸਰ ਜੋਗੀ ਲੋਗ ਸਾਧਕ ਲੋਗ ਪ੍ਰਗਟ ਕਰਦੇ ਸੰਤੋ ਸਹਿਬਾਂ ਦੀ ਬਾਣੀ ਦਾ ਇਹ ਫਰਮਾਨ ਹੈ ਇਸ ਤਰ੍ਹਾਂ ਦੀ ਸਿੱਧੀਆਂ ਨਾਲ ਵੀ ਹਿਰਦਾ ਸ਼ੁੱਧ ਨਹੀਂ ਹੁੰਦਾ ਗਛੈਣ ਨੇਣ ਭਾਰੇਣ ਨਾਨਕ ਬਿਨਾ ਸਾਧੂ ਨਾ ਸਿੱਧਿਆ ਤੇ ਮਨੁੱਖ ਖੰਡਾ ਬ੍ਰਹਿਮੰਡਾ ਦਾ ਵੀ ਭਰਮਣ ਕਰਕੇ ਆ ਜਾਏ ਔਰ ਪਰਮਾਣੂ ਜਿੰਨਾ ਬਾਰੀਕ ਹੋ ਕੇ ਪਰਮਾਣੂ पर्यंत ਆਕਾਸ਼ੇ ਦੀਪ ਲੋ ਸੇ ਖੰਡਣੇ ਪਰ ਬਿਨਾ ਅਧਿਆਤਮਕ ਬਲ ਤੋਂ ਜ਼ਿੰਦਗੀ ਦੀ ਮੂਲ ਸਮੱਸਿਆਵਾਂ ਨੂੰ ਸਮਾਧਾਨ ਨਹੀਂ ਮਿਲੇਗਾ ਤਾਂ ਅਧਿਆਤਮਕ ਬਲ ਕਿਸ ਤਰ੍ਹਾਂ ਮਿਲੇਗਾ ਆਤਮਾ ਜਿਉਂ ਪ੍ਰਮਾਤਮਾ ਨਾਲ ਜੁੜਦੀ ਹੈ ਤਾਂ ਅਧਿਆਤਮਕ ਬਲ ਮਿਲਦਾ ਹੈ ਅਧਿਆਤਮਕ ਬਲ ਦੇ ਮਿਲਦਿਆਂ ਜਗਤ ਦੀਆਂ ਸਾਰੀਆਂ ਤਾਕਤਾਂ ਕਦਮਾਂ ਦੇ ਸਜਦਾ ਕਰਦੀਆਂ ਕਦਮਾਂ ਦੇ ਝੁਕਦੀਆਂ ਹਨ ਅਧਿਆਤਮਿਕ ਬਲ ਮਿਲਦਾ ਹੈ ਪ੍ਰਮਾਤਮਾ ਨਾਲ ਜੁੜਨ ਕਰਕੇ ਤੇ ਪ੍ਰਮਾਤਮਾ ਨਾਲ ਜੁੜਨ ਦਾ ਢੰਗ ਹੈ ਸਿਮਰਨ ਜਾਪ ਗੁਰੂ ਨਾਨਕ ਦੇਵ ਕੋਲੋਂ ਸਿਰਫ ਇਹੀ ਸ਼ਕਤੀ ਸੀ ਕਿ ਧਨਵਾਨ ਵੀ ਝੁਕੇ ਗੁਣਵਾਨ ਵੀ ਝੁਕੇ ਹੁਕਮਰਾਨ ਵੀ ਝੁਕੇ ਬੜੇ ਬੜੇ ਪਹਿਲਵਾਨ ਵੀ ਗੁਰਨਾਨਕ ਦੇ ਕਦਮਾਂ ਤੇ ਸਜਦਾ ਕਰਦੇ ਰਹੇ ਇਹ ਹੀ عظیم ਤਾਣ ਹੈ ਇਹ ਹੀ عظیم ਸ਼ਕਤੀ ਹੈ ਤਾਣ ਮਾਣ ਦੀ ਬਾਣ ਸਾਚਾ ਨਾਨਕ ਕੀ ਪ੍ਰਭ ਟੇਕ हे ਪ੍ਰਭੂ ਤੇਰਾ ਨਾਮ ਹੀ ਮੇਰਾ ਤਾਣ ਹੈ ਤੇਰਾ ਨਾਮ ਹੀ ਮੇਰਾ ਮਾਣ ਹੈ ਪ੍ਰਮਾਤਮਾ ਨਿਰਮਲ ਹੈ ਉਹਦਾ ਤਾਣ ਵੀ ਨਿਰਮਲ ਹੈ ਪ੍ਰਮਾਤਮਾ ਨਿਰਮਲ ਹੈ ਉਹਦਾ ਮਾਣ ਵੀ ਨਿਰਮਲ ਹੈ ਪ੍ਰਮਾਤਮਾ ਦੇ ਨਾਮ ਤੋਂ ਜੋ ਤਾਣ ਮਿਲਦਾ ਹੈ ਜੋ ਮਾਣ ਮਿਲਦਾ ਹੈ ਉਹਦੇ ਨਾਲ ਹਿਰਦਾ ਹੋਰ ਸ਼ੁੱਧ ਹੁੰਦਾ ਹੈ ਕਿਉਂਕਿ ਪ੍ਰਮਾਤਮਾ ਸਵੈਮ ਨਿਰਮਲ ਹੈ ਧਨ ਦੇ ਤਾਣ ਨਾਲ ਤਨ ਦੇ ਤਾਣ ਨਾਲ ਬੌਧਿਕ ਤਾਣ ਨਾਲ ਰਾਜਸੀ ਤਾਣ ਨਾਲ ਤੇ ਕਈ ਦਫਾ ਹਿਰਦਾ ਅਸ਼ੁੱਧ ਹੋ ਜਾਂਦਾ ਹੈ ਹੋਰ ਮੈਲਾ ਹੋ ਜਾਂਦਾ ਹੈ ਕਿਉਂਕਿ ਸਾਰਾ ਜਗਤ ਮੈਲਾ ਹੈ ਤੇ ਜਗਤ ਦਾ ਤਾਣ ਹਿਰਦੇ ਨੂੰ ਮੈਲਾ ਹੀ ਕਰ ਛੱਡਦਾ ਹੈ ਜਗਤ ਦੇ ਕਰਤੇ ਦਾ ਤਾਣ ਹਿਰਦੇ ਨੂੰ ਸ਼ੁੱਧ ਕਰ ਦਿੰਦਾ ਹੈ ਇਸ ਵਾਸਤੇ ਗੁਰਬਾਣੀ ਦੀ ਪ੍ਰੇਰਣਾ ਹੈ اے ਮਨੁੱਖ ਜੇ ਤੂੰ ਤਾਣ ਪ੍ਰਾਪਤ ਕਰਨਾ ਚਾਹੁੰਦਾ ਹੈ ਤਾਂ ਨਾਮ ਦਾ ਹੀ ਤਾਣ ਪ੍ਰਾਪਤ ਕਰ ਤਾਣ